ਡੱਲੇਵਾਲ ਸਾਹਿਬ ਜਿੰਦਾਬਾਦ! ਸਰਵਣ ਪੰਧੇਰ ਜਿੰਦਾਬਾਦ! ਸਰਵਣ ਪੰਧੇਰ ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਸਾਡਾ ਏਕਤਾ ਜਿੰਦਾਬਾਦ! ਸਾਡਾ ਏਕਤਾ ਜਿੰਦਾਬਾਦ!
ਸਾਰੇ ਜਥੇਬੰਦੀਆਂ ਨੇ ਸਮਰਥਨ ਦਿੱਤਾ, ਪੰਜਾਬ ਰੋਡਵੇਜ਼ ਵਾਲਿਆਂ ਨੇ ਵੀ, ਪੈਪਸੂ ਰੋਡਵੇਜ਼ ਵਾਲਿਆਂ ਵੀ, ਜਿੰਨੇ ਵੀ ਕਰਮਚਾਰੀ ਸਾਰਿਆਂ ਨੇ ਕਿਸਾਨ ਯੂਨੀਅਨ ਨੂੰ ਸਮਰਥਨ ਦਿੱਤਾ।
ਕਿੰਨੇ ਕਿਸਾਨ ਨੇ ਜਿਹੜੇ ਇੱਥੇ ਨੇੜਲੇ ਪਿੰਡਾਂ ਦੇ?
ਇੱਥੇ ਤਾਂ ਘੱਟੋ ਲੱਖਾਂ ਹੀ, ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠੇ ਹੋਏ ਪਏ ਆ।
ਤੇ ਜਿਹੜੀ ਆਉਣ ਜਾਣ ਵਾਲੀ ਸਮੱਸਿਆ ਕੋਈ ਆ ਰਹੀ ਹੈ ਲੋਕਾਂ ਨੂੰ ਇੱਥੇ ਜਿਵੇਂ?
ਆਉਣ ਜਾਣੇ ਵਾਲੀ ਜਿਹੜੀ ਐਂਬੂਲੈਂਸ ਹੈ, ਉਹਨਾਂ ਨੂੰ ਛੋਟ ਦਿੱਤੀ ਵੀ, ਕੋਈ ਇਹ ਪਾਸਪੋਰਟ ਹੈ, ਕੋਈ ਡੇਟ ਦਈ ਵੀ ਕਿਸੇ ਨੇ, ਉਹਦੇ ਵਾਸਤੇ ਵਿੱਚ ਸਾਰੇ ਜਾਣ ਦੇ ਰਹੇ ਆ ਜੀ, ਕਿਸੇ ਨੂੰ ਕੋਈ ਸਮੱਸਿਆ ਨਹੀਂ ਆ ਰਹੀ। ਬਾਕੀ ਜਿਹੜੇ ਜ਼ਬਰਦਸਤੀ ਕਰ ਰਹੇ, ਕਈ ਆ ਕੇ ਜ਼ਬਰਦਸਤੀ ਵੀ ਕਰਦੇ, ਉਹਨਾਂ ਨੂੰ ਸਮਝਾਇਆ ਜਾਂਦਾ ਪਿਆਰ ਨਾਲ।
ਹਾਂਜੀ, ਤੁਹਾਡੀ ਜਥੇਬੰਦੀ ਵੱਲੋਂ ਜਿਹੜਾ ਇੱਥੇ ਸਮਰਥਨ ਦਿੱਤਾ ਗਿਆ, ਕਿਆ ਤੁਹਾਡੇ ਤੋਂ ਇਲਾਵਾ ਹੋਰ ਵੀ ਜਥੇਬੰਦੀਆਂ ਨੇ ਜਿਹੜੀਆਂ ਸਮਰਥਨ ਦੇ ਰਹੀਆਂ ਨੇ?
ਕਿਉਂਕਿ ਕਿਸਾਨੀ ਜਿਹੜਾ ਹੈ ਸਾਡਾ ਮਾਤ ਭੂਮੀ ਸਾਡੀ ਕਿਸਾਨੀ ਆ, ਤੇ ਇਹਦੇ ਵਾਸਤੇ ਮੈਂ ਕਹੂੰਗਾ ਘਰ ਘਰ ਦਾ ਮੈਂਬਰ, ਯੂਨੀਅਨ ਕੀ, ਹਰੇਕ ਨੇ ਸਮਰਥਨ ਦਿੱਤਾ ਹੈ। ਭਾਈ ਡੱਲੇਵਾਲ ਸਾਹਿਬ ਨੂੰ ਵੇਖਦੇ ਹੋਏ, ਕਿਸਾਨਾਂ ਦੇ ਘਾਣ ਨੂੰ ਵੇਖਦੇ ਹੋਏ, ਇਹ ਲੋਟੂ ਸਰਕਾਰਾਂ ਦੇ ਲੁੱਟੇ ਹੋਏ ਅਸੀਂ ਜਿੰਨੇ ਵੀ ਸਾਡੀਆਂ ਯੂਨੀਅਨ ਨੇ ਸਾਰੇ ਪੰਜਾਬ ਰੋਡਵੇਜ਼ ਦੇ ਵਿੱਚ ਜਾਂ ਪੀਆਰਟੀਸੀ ਦੇ ਵਿੱਚ, ਸਾਡੇ ਪ੍ਰਧਾਨ ਸਰਦਾਰ ਰੇਸ਼ਮ ਸਿੰਘ ਜੀ ਗਿੱਲ, ਸੈਕਟਰੀ ਸਾਡੇ ਸਰਦਾਰ ਸ਼ਮਸ਼ੇਰ ਸਿੰਘ ਜੀ ਤੇ ਇੱਥੋਂ ਦੇ ਸਾਡੇ ਮੀਤ ਪ੍ਰਧਾਨ ਸੈਂਟਰ ਬਾਰੇ ਜਗਜੀਤ ਸਿੰਘ ਜੀ ਦਿਬੜਾ, ਸੋ ਉਹਨਾਂ ਦੀ ਰਹਿਨੁਮਾਈ ਦੇ ਹੇਠ ਅੱਜ ਅਸੀਂ ਸਾਰੇ ਹੀ ਪੰਜਾਬ ਦੇ ਵਿੱਚ, ਸਾਡੇ 29 ਡਿਪੂ ਨੇ, ਸਾਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਸੰਘਰਸ਼ ਹੋਏ ਨੇ, ਜਿੱਥੇ ਜਿੱਥੇ ਵੀ ਸਾਡੀ ਲੋੜ ਪਈ ਏ, ਅਸੀਂ ਪੂਰੇ ਡਟੇ ਹੋਏ ਹਾਂ, ਕਿਸਾਨਾਂ ਦੇ ਨਾਲ ਆ, ਹਰ ਟਾਈਮ ਇਹਨਾਂ ਦੇ ਨਾਲ ਰਵਾਂਗਾ। ਬਾਕੀ ਕਿਸਾਨਾਂ ਦਾ ਵੀ ਸਾਨੂੰ ਪੂਰਜੋਰ ਸਹਿਯੋਗ ਰਹਿੰਦਾ। ਜਦੋਂ ਕਦੀ ਅਸੀਂ ਸਰਕਾਰਾਂ ਖਿਲਾਫ ਸੰਘਰਸ਼ ਕਰਦੇ ਹਾਂ ਤਾਂ ਇਹਨਾਂ ਦੇ ਵੱਧ ਚੜ੍ਹ ਕੇ ਲੰਗਰ ਵੀ ਲੱਗਦੇ ਨੇ, ਸਾਨੂੰ ਸਹਾਇਤਾ ਵੀ ਦਿੱਤੀ ਜਾਂਦੀ ਏ। ਅਸੀਂ ਹਰ ਟਾਈਮ ਅੱਗੇ ਜੋ ਵੀ ਸਥਿਤੀ ਆਏਗੀ ਜਾਂ ਅੱਗੇ ਜੋ ਵੀ ਇਹਨਾਂ ਦਾ ਸੰਘਰਸ਼ ਉਲੀਕਿਆ ਜਾਊਗਾ, ਚਾਹੇ ਉਹ ਭੁੱਖ ਹੜਤਾਲ ਦੇ ਹੋਣ, ਚਾਹੇ ਉਹ ਜਾਨਾਂ ਦੇ ਹੋਣ ਜਾਂ ਕੁਝ ਵੀ ਕਰਨ ਦੀ ਲੋੜ ਹੋਈ, ਅਸੀਂ ਹਰ ਟਾਈਮ ਸਾਡੀ union Punjab Roadways Punbus Conductor Worker Union 25/11 ਇਹ ਨਾਲ ਰਹੇਗੀ ਜੀ।
ਕੋਈ ਆ ਜਾਏ ਚਾਹੇ। ਹਾਂ, ਨਾ, ਨਾ।
ਜੀ ਛੱਡਾਂ ਗੋਲੀ ਉੱਪਰ ਤੇ।
ਨਹੀਂ, ਨਹੀਂ, ਅਸੀਂ ਕਿਹੜਾ ਫਿਰ ਬਾਈ ਮਾਰ ਗਿਆ, ਅਸੀਂ ਅਸੀਂ।
ਕਿਹੜੀ?
ਦੇਖੋ ਜੀ, ਸਾਨੂੰ ਪੂਰਾ ਭਰਵਾਂ ਹੁੰਗਾਰਾ ਹੈ ਜੀ, ਸਾਰੇ ਜਥੇਬੰਦੀਆਂ ਦਾ ਭਰਵਾਂ ਹੁੰਗਾਰਾ ਜੀ, ਸਾਰੇ ਦਬਕੇ ਦਾ ਭਰਵਾਂ ਹੁੰਗਾਰਾ ਹੈ ਜੀ। ਦੁਕਾਨਦਾਰਾਂ ਨੇ ਸਾਰੀ ਆਪਣੀ ਦੁਕਾਨਾਂ ਬੰਦ ਕਰੀਆਂ, ਪਿੰਡ ਵਾਲੇ ਸਾਰੇ ਆਪਣਾ ਕੰਮ ਛੱਡ ਕੇ ਖੜੇ ਆ ਜੀ। ਐਮਰਜੈਂਸੀ ਜਿਹੜੀ ਸੇਵਾਵਾਂ ਉਹ ਬਹਾਲ ਨੇ ਜੀ, ਬਾਕੀ ਇਸ ਨੂੰ ਛੱਡ ਕੇ ਅਸੀਂ ਕੋਈ ਸੇਵਾਵਾਂ ਬਹਾਲ ਨਹੀਂ ਕਰਨੀ।
ਕਿੰਨੇ ਤੋਂ ਕਿੰਨੇ ਵਜੇ ਤੱਕ ਜਿਹੜੀ ਬੰਦ?
7 ਤੋਂ ਲੈ ਕੇ 4 ਵਜੇ ਤੱਕ ਦੀ ਕੋਲ ਹੈ ਜੀ।
ਤੇ ਜਿਹੜੇ ਕਿਵੇਂ ਦੇ ਵਾਹਨ ਇੱਥੋਂ ਕੱਢੇ ਜਾ ਰਹੇ ਨੇ?
ਸਿਰਫ ਐਮਰਜੈਂਸੀ ਸੇਵਾਵਾਂ, ਕਿਸੇ ਨੂੰ ਕੋਈ ਮੈਡੀਕਲ ਟ੍ਰੀਟਮੈਂਟ ਚਾਹੀਦੀ ਆ ਜਾਂ ਕੋਈ ਹੋਰ ਐਮਰਜੈਂਸੀ ਆ, ਉਹਦੇ ਵਾਹਨ ਕੱਢੇ ਜਾਂਦੇ ਆ, ਇਸ ਤੋਂ ਇਲਾਵਾ ਕੋਈ ਵਾਹਨ ਨਹੀਂ ਕੱਢਿਆ ਜਾ ਰਿਹਾ।
ਜਿਵੇਂ ਕਈ ਥਾਵਾਂ ਤੇ ਦੇਖਿਆ ਕਿ ਉੱਥੇ ਝੜਪ ਵੀ ਹੋਈ ਹੈ, ਐਵੇਂ ਦਾ ਕੁਝ ਇੱਥੇ?
ਨਹੀਂ, ਇਹ ਸਾਡੇ ਇੱਥੇ ਕੋਈ ਝੜਪ ਵਾਲਾ ਕੋਈ ਐਸਾ ਸੀਨ ਨਹੀਂ ਹੈਗਾ ਜੀ ਕੋਈ ਇਦਾਂ ਦਾ।